ਨਗਰ ਨਿਗਮ ਵਿੱਚ ਤਾਇਨਾਤ ਜੂਨੀਅਰ ਸਹਾਇਕ ਕਿਰਨ ਜੋਲੀ ਅਤੇ ਟਿਊਬਲ ਆਪਰੇਟਰ ਜਗੀਰ ਸਿੰਘ ਦੀ ਵਿਦਾਇਗੀ ਮੌਕੇ ਨਗਰ ਨਿਗਮ ਦਫ਼ਤਰ ਵਿੱਚ ਵਿਦਾਇਗੀ ਪਾਰਟੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਨਗਰ ਨਿਗਮ ਦੇ ਮੁਲਾਜ਼ਮਾਂ ਵੱਲੋਂ ਉਹਨਾਂ ਨੂੰ ਨਿੱਘੀ ਵਿਦਾਇਗੀ ਦਿੱਤੀ ਗਈ। ਗੱਲਬਾਤ ਕਰਦਿਆਂ ਹੋਇਆਂ ਕਿਰਨ ਜੋਲੀ ਅਤੇ ਜਗੀਰ ਸਿੰਘ ਨੇ ਆਖਿਆ ਕਿ ਜੋ ਨੌਜਵਾਨ ਪੀੜ੍ਹੀ ਨਗਰ ਨਿਗਮ ਦਫ਼ਤਰ ਵਿੱਚ ਕੰਮ ਕਰ ਰਹੇ ਹਨ, ਉਹ ਆਪਣਾ ਲਗਨ ਨਾਲ ਅਤੇ ਮਿਹਨਤ ਨਾਲ ਕੰਮ ਕਰਨ। ਇਸ ਮੌਕੇ ਧਰਮਿੰਦਰ ਸਿੰਘ, ਜਸਵਿੰਦਰ ਸਿੰਘ, ਅਨਿਲ ਅਰੋੜਾ, ਅਰੁਣ ਸਹਿਜਪਾਲ ਸਮੇਤ ਵੱਡੀ ਗਿਣਤੀ ਵਿੱਚ ਕਰਮਚਾਰੀ ਅਤੇ ਆਫੀਸਰਸ ਹਾਜ਼ਰ ਸਨ।
उनको मैं यही मैसेज देना चाहती हूँ कि जैसे हमने ईमानदारी से काम किया है और बहुत अच्छा रिज़ल्ट पाया है, आप भी अपनी ईमानदारी से अपनी नौकरी करो, अपनी मेहनत करो, टाइम पे ऑफिस आओ, टाइम पे ऑफिस से जाओ, ठीक है। जो आपको ज़िम्मेवारी काम की दी गई है उसके प्रति आप ईमानदार रहो।
ਬੜੀ ਖੁਸ਼ੀ ਯਾਰ, ਖੁਸ਼ੀ ਹੈ ਜੀ। ਬੜਾ ਪਰਿਵਾਰ, ਅਸੀਂ ਬੜਾ ਸੌਖੇ ਆ, ਬੜੇ ਪਰਿਵਾਰ ਖੁਸ਼ੀ ਆ। ਸਾਡੇ। ਸਾਡੇ ਸਾਰਾ ਸਟਾਫ ਬਹੁਤ ਵਧੀਆ, ਅਸੀਂ ਸਟਾਫ ਸਾਡਾ ਬਹੁਤ ਸਾਥ ਦਿੰਦਾ। ਬੇਟੀ ਦਾ ਵਿਆਹ ਸਾਰੇ ਸਟਾਫ ਮੇਰਾ ਪਹੁੰਚਿਆ ਤੇ ਹੁਣ ਵੀ ਅਸੀਂ ਜੇ ਸਾਨੂੰ ਬੁਲਾਉਣਗੇ, ਇੱਕ ਫੋਨ ਵੀ ਕਰਨਗੇ ਤਾਂ ਵੀ ਭੱਜੇ ਆਵਾਂਗੇ ਜੀ।
ਪਿੰਡ।